ਅੱਜ ਦਾ ਵਿਸ਼ਾ ਜਿਹੜਾ ਵਾ, ਉਹ ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਨਾਲ ਸੰਬੰਧਿਤ ਆ। ਕੈਨੇਡਾ ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਸਥਾ ਜਾਂ ਅੱਤਵਾਦੀ ਆਰਗੇਨਾਈਜੇਸ਼ਨ declare ਕੀਤਾ ਵਾ। ਅੱਜ ਦਾ ਵਿਸ਼ਾ ਵਾ ਵੀ ਇਹਦੇ ਕੀ ਮਾਇਨੇ ਨੇ, ਇਹਦਾ ਕੀ ਅਸਰ ਹੋਊਗਾ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਤੇ। ਮੇਰਾ ਮੰਨਣਾ ਵਾ ਕਿ ਇਹ ਇੱਕ ਚੰਗਾ ਕਦਮ ਆ, ਪਰ ਇਹਦਾ ਡਿਪੈਂਡ ਇਹ ਕਰੂਗਾ ਕਿ ਇਹਨੂੰ ਲਾਗੂ ਆਪਾਂ ਕਿਵੇਂ ਕਰਦੇ ਹਾਂ, ਔਰ ਕਾਫੀ ਕੁਝ ਡਿਪੈਂਡ ਇਹ ਵੀ ਕਰੂਗਾ ਕਿ ਭਾਰਤ ਇਹਨੂੰ ਕਿਵੇਂ ਦੇਖਦਾ ਵਾ। ਹਾਲੇ ਤੱਕ ਇੰਡੀਆ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ। ਅਸੀਂ ਆਸ ਕਰਦੇ ਹਾਂ ਕਿ ਇੰਡੀਆ ਵੀ ਫੇਵਰੇਬਲੀ ਇਹਨੂੰ ਰਿਸਪੌਂਡ ਕਰੂਗਾ। ਜੇ ਇੰਡੀਆ ਫੇਵਰੇਬਲੀ ਰਿਸਪੌਂਡ ਕਰਦਾ ਵਾ ਤੇ ਫਿਰ ਦੋਵਾਂ ਦੇ ਵਿੱਚ ਇੰਟੈਲੀਜੈਂਸ ਲੈਵਲ ਤੇ, ਪੁਲਿਸ ਲੈਵਲ ਤੇ, ਲਾਅ ਐਂਡ ਆਰਡਰ ਲੈਵਲ ਤੇ ਇੱਕ ਨਵਾਂ ਸਹਿਯੋਗ ਜਿਹੜਾ ਵਾ ਉਹ ਸਾਹਮਣੇ ਆ ਸਕਦਾ ਵਾ। ਦੋਵੇਂ ਇੱਕ ਦੂਜੇ ਦੇ ਕਾਨੂੰਨ ਸਮਝ ਕੇ ਜੋ ਵੀ ਕਾਰਵਾਈ ਕਰਨ ਦੀ ਲੋੜ ਹੈ ਤਾਂ ਕਿ ਲੋਕੀ ਦੋਵਾਂ ਮੁਲਕਾਂ ਦੇ ਵਿੱਚ ਸੁਰੱਖਿਅਤ ਮਹਿਸੂਸ ਕਰਨ। ਕੈਨੇਡਾ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਕਾਨੂੰਨ ਨੂੰ ਸਖਤ ਕਰਨ ਵਾਸਤੇ ਕਈ ਕਦਮ ਚੁੱਕੇ ਆ। ਰਿਵਰਸ ਓਨਸ ਇੱਕ ਪ੍ਰੋਵੀਜ਼ਨ ਲੈ ਕੇ ਆਂਦੀ ਆ। ਜਦੋਂ ਬੇਲ ਮਿਲਦੀ ਆ, ਬੇਲ ਲੈਣੀ ਕਾਫੀ ਸੌਖੀ ਆ, ਕਿਉਂਕਿ ਕੈਨੇਡਾ ਦੇ ਵਿੱਚ ਮੈਂ ਅੱਗੇ ਕਈ ਵਾਰਾਂ ਦੱਸ ਚੁੱਕਾ ਵਾਂ, ਇੱਕ ਆਨਰ ਸਿਸਟਮ ਆ ਕਿ everybody is honourable till he disappoints. ਸੋ ਇਸ ਕਰਕੇ ਉਹਨੂੰ ਬੇਲ, ਇੱਕ ਅੱਧੀ ਵਾਰੀ ਗਲਤੀ ਕਰਦਾ, ਉਹਨੂੰ ਬੇਲ ਮਿਲ ਜਾਂਦੀ ਹੈ। ਲੇਕਿਨ ਹੁਣ ਜੇ ਕੋਈ ਰਿਪੀਟ ਆਫੈਂਡਰ ਆ ਜਾਂ ਰਿਪੀਟਡਲੀ ਕੋਈ ਗਲਤੀ ਕਰਦਾ ਵਾ, ਦੋਸ਼ੀ ਹੁੰਦਾ ਵਾ ਪੁਲਿਸ ਕੋਲ, ਤੇ ਉਹਨੂੰ ਹੁਣ ਬੇਲ ਲੈਣੀ ਔਖੀ ਆ ਔਰ ਰਿਵਰਸ ਓਨਸ ਉਹਨੂੰ ਸਾਬਤ ਕਰਨਾ ਪਊਗਾ ਕਿ ਮੈਂ ਵਾਕਈ ਇਨੋਸੈਂਟ ਹਾਂ। ਸੋ ਰਿਵਰਸ ਓਨਸ ਜਿਹੜਾ ਵਾ, ਸ਼ਾਇਦ ਉਹਨੂੰ ਹੋਰ ਸਟ੍ਰਿੰਜੈਂਟ ਇਹ ਜਿਹੜੇ ਅੱਤਵਾਦੀ declare ਹੋ ਜਾਣਗੇ ਉਹਨਾਂ ਵਾਸਤੇ ਬਣਾਇਆ ਜਾਊਗਾ। ਜਿਹੜਾ ਇਸ ਅੱਤਵਾਦੀ ਆਰਗੇਨਾਈਜੇਸ਼ਨ ਦਾ ਮੈਂਬਰ ਆ, ਸ਼ਾਇਦ ਉਹਨੂੰ ਪਹਿਲੀ ਵਾਰੀ ਵੀ ਬੇਲ ਮਿਲਣੀ ਮੁਸ਼ਕਲ ਹੋਊਗੀ, ਮੇਰਾ ਖਿਆਲ ਆ ਹਾਲੀ, ਹਾਲਾਂਕਿ ਇਹਦੇ ਬਾਰੇ ਹਾਲੀ ਕਲੈਰਿਟੀ ਨਹੀਂ ਹੈ। ਬਾਕੀ ਕੈਨੇਡਾ ਨੇ ਇੱਕ ਨਵਾਂ ਕਾਨੂੰਨ ਵੀ ਲਿਆਂਦਾ ਵਾ, ਸਟਰੋਂਗ ਬਾਰਡਰਸ ਐਕਟ, ਲੇਕਿਨ ਉਹਦੇ ਤੇ ਕਾਫੀ ਲੋਕਾਂ ਨੂੰ ਖਦਸ਼ਾਵਾਂ ਵਾ। ਉਹਨਾਂ ਨੂੰ ਲੱਗਦਾ ਵਾ ਕਿਤੇ ਚਾਰਟਰ ਆਫ ਰਾਈਟਸ ਦੀ ਉਲੰਘਣਾ ਨਾ ਹੋਵੇ ਔਰ ਕਿਤੇ ਉਹਨੂੰ ਉਸ ਕਾਨੂੰਨ ਨੂੰ ਜਿਹੜੇ ਇਮੀਗ੍ਰੈਂਟਸ ਆ, ਪ੍ਰਵਾਸੀ ਉੱਥੇ ਗਏ ਹੋਏ ਆ, ਉਹਨਾਂ ਦੇ ਖਿਲਾਫ ਨਾ ਵਰਤਿਆ ਜਾਵੇ। ਸੋ ਐਂਡ ਦੇ ਵਿੱਚ ਮੈਂ ਫਿਰ ਇੱਕ ਵਾਰੀ ਇਹੋ ਹੀ ਕਹੂੰਗਾ ਕਿ ਇੱਕ ਫਾਰਵਰਡ ਮੂਵਮੈਂਟ ਹੈ, ਚੰਗਾ ਕਦਮ ਹੈ। ਦੋਵਾਂ ਮੁਲਕਾਂ ਦੇ ਵਿੱਚ ਰਿਸ਼ਤੇ ਅੱਗੇ ਨਾਲੋਂ ਬਿਹਤਰ ਹੋ ਰਹੇ ਆ, ਕੈਨੇਡਾ ਤੇ ਅਮਰੀਕਾ, ਇੰਡੀਆ ਦੇ ਵਿੱਚ। ਔਰ ਜੋ ਵੀ ਹੋ ਰਿਹਾ ਵਾ, ਜੋ ਕੈਨੇਡਾ ਨੇ ਕੋਈ ਫੈਸਲਾ ਲਿਆ ਵਾ, ਇੰਡੀਆ ਜੇ ਇਹਦਾ ਸਵਾਗਤ ਕਰੂਗੀ, ਇੰਡੀਆ ਕੋਈ ਫੈਸਲਾ ਲਊਗੀ ਤੇ ਕੈਨੇਡਾ ਉਹਨੂੰ ਆਨਰ ਕਰਨ ਦੀ ਕੋਸ਼ਿਸ਼ ਕਰੂਗੀ। ਸੋ ਇਹਦੇ ਸਭ ਦੇ ਨਾਲ ਰਿਸ਼ਤੇ ਬਿਹਤਰ ਹੋਣਗੇ ਔਰ ਉਹਦੇ ਨਾਲ ਟ੍ਰੇਡ ਵੀ ਜਿਹੜੀ ਆ ਦੋਵਾਂ ਮੁਲਕਾਂ ਦੇ ਵਿੱਚ ਹੋਰ ਵੱਧ ਸਕਦੀ ਹੈ।